ਸਰਕਾਰ ਤੁਹਾਡੇ ਦਰਬਾਰ ਪ੍ਰੋਗਰਾਮ ਦੀ ਜਿਹੜੀ ਹੈ ਸ਼ੁਰੂਆਤ ਕੁਝ ਸਮਾਂ ਪਹਿਲਾਂ ਕੀਤੀ ਗਈ ਸੀ, ਜਿਸ ਦੇ ਤਹਿਤ ਅੱਜ ਲੁਧਿਆਣਾ ਵਿੱਚ ਇੱਕ ਵਿਸ਼ੇਸ਼ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ ਉਹ ਬੈਠੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਲੋਕਾਂ ਦੇ ਕੰਮ ਨਹੀਂ ਹੋਏ, ਉਹ ਲੋਕ ਜਿਹੜੇ ਨੇ ਇੱਥੇ ਆ ਕੇ ਆਪਣਾ ਕੰਮ ਕਰਵਾ ਸਕਦੇ ਨੇ, ਜਾਂ ਜਿਨ੍ਹਾਂ ਨੂੰ ਦੇਰੀ ਹੋਈ ਹੈ ਉਹਨਾਂ ਲੋਕਾਂ ਦੇ ਜਿਹੜੇ ਕੰਮ ਨੇ ਇੱਥੇ ਕੀਤੇ ਜਾਣਗੇ। ਕਿਹੜੇ ਕਿਹੜੇ ਕੰਮ ਇੱਥੇ ਹੋ ਸਕਦੇ ਨੇ ਜਾਂ ਕਿਹੜੇ ਕਿਹੜੇ ਅ, ਅਧਿਕਾਰੀ ਜਿਹੜੇ ਇੱਥੇ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਸਰ, ਪਹਿਲਾਂ ਤਾਂ ਇਹ ਦੱਸਿਓ ਵੀ ਕਿਹੜੇ ਕਿਹੜੇ ਜਿਹੜੇ ਅਧਿਕਾਰੀ ਅੱਜ ਇੱਥੇ ਬੈਠੇ ਨੇ ਤੇ ਕਿਹੜੇ ਕਿਹੜੇ ਕੰਮ ਜਿਹੜੇ ਨੇ ਇੱਥੇ ਹੋ ਸਕਦੇ ਨੇ ਜੀ?
ਇੱਥੇ ਸਾਡੇ ਜ਼ਿਲ੍ਹਾ ਮਾਲ ਅਫਸਰ ਸਾਹਿਬਾਨ ਆਏ ਹੋਏ ਨੇ, ਸਾਡੇ ਐਸ ਡੀ ਐਮ ਸਾਹਿਬ ਉਹ ਵੀ ਆਏ ਹੋਏ ਨੇ ਅਤੇ ਤਹਿਸੀਲਦਾਰ ਸਾਹਿਬਾਨ ਅਤੇ ਕਾਨੂੰਗੋ ਸਾਹਿਬਾਨ ਅਤੇ ਪਟਵਾਰੀ ਸਾਹਿਬਾਨ, ਸਾਰੇ ਰੈਵਨਿਊ ਦੇ ਜਿੰਨੇ ਪੂਰਬੀ ਪੱਛਮੀ ਦੇ ਪਟਵਾਰੀ ਸਾਹਿਬਾਨ ਸਾਰੇ ਇੱਥੇ ਪਹੁੰਚੇ ਹੋਏ ਨੇ।
ਸਰ, ਕਿਹੜੇ ਕਿਹੜੇ ਕੰਮ ਜਿਹੜੇ ਨੇ ਹੋ ਸਕਦੇ ਨੇ, ਜਿੱਦਾਂ ਕਈਆਂ ਦੇ ਇੰਤਕਾਲ ਪੈਂਡਿੰਗ ਜਾਂ ਫਿਰ ਹੋਰ ਕਿਹੜੇ ਕਿਹੜੇ ਕੰਮ ਜਿਹੜੇ?
ਕੁਝ ਕੰਮ ਰੈਵਨਿਊ ਦੇ ਵਿੱਚ ਇਹੋ ਜਿਹੇ ਅਜਿਹੇ ਹੁੰਦੇ ਆ ਜਿਨ੍ਹਾਂ ਦੇ ਵਿੱਚ ਕੁਝ ਡਾਕੂਮੈਂਟ ਲੱਗਣੇ ਹੁੰਦੇ ਆ, ਪਰ ਪਾਰਟੀ ਨੂੰ ਉਹਦੇ ਬਾਰੇ ਨੌਲੇਜ ਨਹੀਂ, ਇਸ ਕਰਕੇ ਉਹ ਪੈਂ ਇੰਤਕਾਲ ਪੈਂਡਿੰਗ ਰਹਿ ਜਾਂਦਾ। ਤਾਂ ਉਹ ਤਕਰੀਬਨ ਅਸੀਂ ਉਹਨਾਂ ਦੇ ਡਾਕੂਮੈਂਟ ਪਹਿਲਾਂ ਲੈ ਚੁੱਕੇ ਹਾਂ ਅਤੇ ਔਰ ਅੱਜ ਕੈਂਪ ਦਾ ਕਰਕੇ, ਕੈਂਪ ਲੱਗਾ ਹੋਣ ਕਰਕੇ ਅਤੇ ਉਹਦੇ ਵਿੱਚ ਤਹਿਸੀਲਦਾਰ ਸਾਹਿਬਾਨ ਮਨਜ਼ੂਰ ਕਰਾ ਕਰ ਰਹੇ ਹਨ।
ਲੱਗਦਾ ਕਿ ਇੱਕ ਛੱਤ ਦੇ ਥੱਲੇ ਜਿਹੜੇ ਨੇ ਅੱਜ ਸਾਰੇ ਅਧਿਕਾਰੀ ਬੈਠੇ ਨੇ, ਸਾਰੇ ਵੱਖ-ਵੱਖ ਤਰ੍ਹਾਂ ਪਟਵਾਰੀ ਜਿਹੜੇ ਵੱਖ-ਵੱਖ ਹ- ਬੈ- ਬੈਠੇ ਨੇ ਹਲਕਿਆਂ ਦੇ, ਵੀ ਜਿਹੜਾ ਕੰਮ ਆ ਲੋਕਾਂ ਨੂੰ ਕਰਾਉਣਾ ਸੌਖਾ ਹੋਵੇਗਾ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਜੀ ਕਿ ਵੀ ਅੱਜ ਹੀ ਕਿ ਕੰਮ ਕਰਨਾ। ਸਾਡੇ ਕੰਮ ਜਿਹੜੇ ਹਰ ਮਹੀਨੇ, ਜਿਵੇਂ ਮੇਰੇ ਪਟਵਾਰੀ ਸਾਹਿਬਾਨ ਇੰਤਕਾਲ ਦਰਜ ਕਰਦੇ ਆ, ਉਹਦੀ ਮੈਂ ਪੜਤਾਲ ਕਰਕੇ ਹਰ ਮਹੀਨੇ ਉਹਦੇ ਇੰਤਕਾਲ ਅਤੇ ਹੋਰ ਵੀ ਡਾਕੂਮੈਂਟ ਜਿਹੜੇ ਉਹ ਹਰ ਮਹੀਨੇ ਦੇ ਮਹੀਨੇ ਕਰੀ ਕਰੀਦੇ ਆ।
ਹਾਂਜੀ,
ਇੰਤਕਾਲ ਦਾ ਟਾਈਮ ਸਮਾਂ ਵੈਸੇ ਪੰਤਾਲੀ ਦਿਨ ਹੁੰਦਾ, ਪਰ ਉਹ ਮਹੀਨੇ ਦੇ ਮਹੀਨੇ ਸਾਰੇ ਇੰਤਕਾਲ ਪਟਵਾਰੀ ਸਾਹਿਬਾਨ ਕਰਾ ਲੈਂਦੇ ਆ। ਅੱਜ ਤਾਂ ਕੁਝ ਕੋਈ ਇੱਕਾ ਦੁੱਕਾ, ਕਿਉਂਕਿ ਇੰਨਾ ਵੱਡਾ ਹਲਕਾ ਹੋਣ ਦੇ ਬਾਵਜੂਦ ਵੀ ਕੋਈ ਸੌ ਸਵਾ ਸੌ ਆਦਮੀ ਹੋਣਾ ਜਿਹੜਾ ਇੱਥੇ ਆਇਆ, ਉਹ ਵੀ ਕੋਈ ਕੋਈ ਨਾ ਕੋਈ ਇੰਤਕਾਲ ਦੇ ਵਿੱਚ ਕੋਈ ਨੁਕਸ ਹੋਣਾ ਤਾਂ ਇੱਥੇ ਪਹੁੰਚਿਆ। ਅਦਰਵਾਈਜ਼ ਰੈਵਨਿਊ ਦਾ ਕੰਮ ਸਾਰਾ ਰੂਟੀਨ ਵਰਕ ਸਾਰਾ ਚੱਲ ਰਿਹਾ।
ਲੋਕਾਂ ਨੂੰ ਗਾਈਡ ਕੀਤਾ ਜਾਊਗਾ, ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਸੁਣੀਆਂ ਜਾਣਗੀਆਂ, ਹੱਲ ਵੀ ਕੀਤੀਆਂ ਜਾਣਗੀਆਂ?
ਉਹ ਤਕਰੀਬਨ ਮੈਂ ਉੱਥੇ ਬੱਤੀ ਸੈਕਟਰ ਲੁਧਿਆਣਾ ਸ਼ਹਿਰ ਦਾ ਕਾਨੂੰਗੋ ਹਾਂ, ਉੱਥੇ ਬੈਠਦੇ ਹਾਂ ਅਸੀਂ। ਵੱਖ ਵੱਖ ਇਸੇ ਤਰੀਕੇ ਨਾਲ ਕਾਨੂੰਗੋ ਸਾਹਿਬਾਨ ਆਪਣੇ ਹੈੱਡਕੁਆਟਰ 'ਤੇ ਬੈਠਦੇ ਆ। ਜੇ ਕੋਈ ਮਾੜਾ ਮੋਟਾ ਕੋਈ ਗੱਲਬਾਤ ਹੁੰਦੀ ਪਟਵਾਰੀ ਸਾਹਿਬਾਨ ਦੀ, ਉਹ ਸਾਡੇ ਕੋਲ ਆ ਜਾਂਦੇ ਆ, ਅਸੀਂ ਉਹਦਾ ਨਾਲ ਦੀ ਨਾਲ ਮਸਲਾ ਹੱਲ ਕਰ ਦਈਦਾ।
ਜੀ ਬਿਲਕੁਲ, ਕਹਿੰਦੇ ਕਿ ਮਸਲਾ ਹੱਲ ਕਰ ਕਰ ਦਿੰਦੇ ਨੇ। ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਲੋਕਾਂ ਤੋਂ ਵੀ ਜਾਣਾਂਗੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ ਜਾਂ ਕਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਜਿਹੜੇ ਨੇ ਲੋਕ ਇੱਥੇ ਪਹੁੰਚ ਰਹੇ ਨੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਜਿਹੜੇ ਨੇ ਮਸਲੇ ਹੱਲ ਹੋ ਸਕਣ। ਪਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਜਿਹੜੇ ਨੇ ਪਹੁੰਚ ਰਹੇ ਨੇ ਆਪਣਾ ਜਿਹੜਾ ਕੰਮ ਕਰਵਾਉਣ ਵਾਸਤੇ। ਅ, ਸਰ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਮ ਆ ਜੀ?
ਮੈਂ ਸਤਪਾਲ ਹੈ ਜੀ, ਛੋਟੀ ਹੈਬੋਵਾਲ ਤੋਂ ਆਇਆ ਜੀ।
ਹਾਂਜੀ, ਅੱਛਾ, ਕੀ ਕੰਮ ਜਿਹੜਾ ਤੁਹਾਡਾ ਪੈਂਡਿੰਗ ਸੀਗਾ ਤੇ ਕਰਵਾਉਣ ਵਾਸਤੇ ਆਏ?
ਮੈਂ ਇੰਤਕਾਲ ਕਰਾਉਣਾ ਸੀ ਆਪਣੇ ਵੀਹ ਕੁ ਗਜ ਦੀ ਜਗ੍ਹਾ ਸੀਗੀ।
ਅੱਛਾ ਜੀ, ਕਿੰਨੇ ਕੁ ਸਮੇਂ ਤੋਂ ਪੈਂਡਿੰਗ ਸੀ?
ਇਹ ਮੇਰੇ ਖਿਆਲ ਤਿੰਨ ਜਾਂ ਸਾਢੇ ਤਿੰਨ ਸਾਲ ਤੋਂ ਪਹਿਲਾਂ ਸੀ।
ਹੁਣ ਕੀ ਲੱਗਦਾ ਕਿ ਅੱਜ ਹੱਲ ਹੋ ਜਾਊਗਾ ਜੀ?
ਹੋਊਗਾ ਜੀ, ਕੋਈ ਇਹਦੇ 'ਚ ਤਰੁੱਟੀ ਤਾਂ ਕੋਈ ਨਹੀਂ ਹੈ।
ਅੱਛਾ ਜੀ।
ਹਾਂ, ਤਰੁੱਟੀ ਕੋਈ ਨਹੀਂ ਹੈ, ਬਸ ਹੋਇਆ ਨਹੀਂ, ਬਾਹਰ ਗਏ ਸੀ ਫਿਰ।
ਅੱਛਾ।
ਇੱਥੇ ਆ ਨਹੀਂ ਹੋਇਆ ਪਟਵਾਰੀ ਸਾਹਿਬ ਕੋਲ।
ਜੀ ਬਿਲਕੁਲ, ਕਹਿੰਦੇ ਨੇ ਕਿ ਬਾਹਰ ਗਏ ਸੀ ਪਰ ਹੁਣ ਜਿਹੜਾ ਕੰਮ ਆ ਉਹ ਕਰਵਾਇਆ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਇੱਕਾ ਦੁੱਕਾ ਲੋਕ, ਜਾਂ ਅਸੀਂ ਕਹਾਂਗੇ ਜਿਨ੍ਹਾਂ ਦੇ ਕੰਮ ਜਿਹੜੇ ਨੇ ਪੈਂਡਿੰਗ ਨੇ, ਜਿਨ੍ਹਾਂ ਦੇ ਕੰਮ ਰੁਕੇ ਹੋਏ ਨੇ, ਉਹ ਲੋਕ ਜਿਹੜੇ ਨੇ ਆਪਣਾ ਕੰਮ ਕਰਵਾਉਣ ਵਾਸਤੇ ਪਹੁੰਚ ਰਹੇ ਨੇ। ਉੱਥੇ ਜੇ ਗੱਲ ਕ- ਗੱਲ ਕਰੀਏ ਤਾਂ ਇੱਥੇ ਕੁਝ ਹੀ ਸਮੇਂ ਵਿੱਚ ਕੈਬਨਿਟ ਮੰਤਰੀ ਜਿਹੜੇ ਨੇ ਉਹ ਵੀ ਪਹੁੰਚ ਜਾਣਗੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਕਿਹੜੇ ਕਿਹੜੇ ਕੰਮ ਜਾਂ ਕਿਹੜੀਆਂ ਕਿਹੜੀਆਂ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਅੱਜ ਦਿੱਤੀਆਂ ਜਾਣਗੀਆਂ?
ਅੱਜ ਜਿਹੜੇ Punjab ਸਰਕਾਰ ਵੱਲੋਂ Punjab ਦੇ ਵਿੱਚ ਇਹ ਕੈਂਪ ਲੱਗਿਆ, ਜਿਹਦੇ ਵਿੱਚ ਮਿਊਟੇਸ਼ਨ, ਜਿੰਨੇ ਵੀ ਮਿਊਟੇਸ਼ਨ ਨੇ, ਜਿੱਦਾਂ ਕਿ ਬੈ ਆ, ਤਬਦੀਲ ਮਲਕੀਅਤ ਆ, ਤਬਾਦਲੇ ਦਾ ਇੰਤਕਾਲ ਆ, ਤਕਸੀਮ ਦਾ ਇੰਤਕਾਲ ਆ, ਵਿਰਾਸਤ ਦਾ ਇੰਤਕਾਲ ਆ, ਜ਼ਬਾਨੀ ਵਸੀਅਤ ਦਾ ਇੰਤਕਾਲ ਆ, ਉਹ ਸਾਰਿਆਂ ਲਈ ਇਹ ਕੈਂਪ ਲੱਗਿਆ।
ਹਾਂਜੀ,
Punjab ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ। ਮੈਂ ਐਜ਼ਿਟ ਕਾਨੂੰਗੋ ਮਾਂਗਟ ਤੇ ਲੁਧਿਆਣੇ ਪੂਰਬੀ ਤੇ ਪੱਛਮੀ ਦੇ ਇੱਥੇ ਬੱਚਤ ਭਵਨ ਵਿਖੇ ਅੱਜ ਇਹ ਕੈਂਪ ਲੱਗਿਆ ਆ। ਇਹਦੇ ਵਿੱਚ ਸਾਰੇ ਪਟਵਾਰੀ ਤੇ ਕਾਨੂੰਗੋ, ਤਹਿਸੀਲਦਾਰ ਸਾਹਿਬ, ਐਮ ਐਲ ਏ ਸਾਹਿਬ ਵੀ ਆਏ ਨੇ ਤੇ ਸਾਡੇ ਮਾਨਯੋਗ ਮੰਤਰੀ ਸਾਹਿਬ ਵੀ, ਮਾਲ ਮੰਤਰੀ ਸਾਹਿਬ ਵੀ ਆ ਰਹੇ ਨੇ। ਤੇ ਇਹ ਜਿਹੜਾ ਕੈਂਪ ਹੈ, ਇਹਦੇ ਵਿੱਚ ਸਾਰੇ ਇੰਤਕਾਲ ਬੈ ਮਤਲਬ ਮਨਜ਼ੂਰ ਹੋ ਰਹੇ ਨੇ।
ਜਿਹੜੇ ਪੈਂਡਿੰਗ ਨੇ ਜੀ?
ਪੈਂਡਿੰਗ ਵੀ ਆ ਤੇ ਜਿਹੜੇ ਮੌਜੂਦਾ ਵੀ ਉਹ ਵੀ ਸਾਰੇ।
ਜੀ ਬਿਲਕੁਲ, ਕਹਿੰਦੇ ਨੇ ਕਿ ਸਾਰੇ ਜਿਹੜੇ ਇੰਤਕਾਲ ਨੇ ਉਹ ਕੀਤੇ ਜਾਣਗੇ। ਵਿਧਾਇਕ ਸਾਹਿਬ ਪਹੁੰਚੇ ਨੇ। ਸਰ, ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ ਵਾ, ਸਰਕਾਰ ਤੁਹਾਡੇ ਦੁਆਰ, ਪਹਿਲਾਂ ਹੀ ਜਿਹੜਾ ਇਸ ਦਾ ਜਿਹੜੀ ਸ਼ੁਰੂਆਤ ਕਰ ਦਿੱਤੀ ਗਈ ਸੀ, ਅੱਜ ਲੱਗਦਾ ਕਿ ਲੋਕ ਜਿਹੜੇ ਇਲਾਕਾ ਨਿਵਾਸੀ ਨੇ ਉਹਨਾਂ ਨੂੰ ਇੱਕ ਵੱਡੀ ਜਿਹੜੀ ਸਹੂਲਤ ਹੈ ਮਿਲਣ ਜਾ ਰਹੀ ਹੈ?
ਹਾਂ, ਬਿਲਕੁਲ ਜੀ। ਆਪ ਦੀ ਦਰਗਾਹ, ਆਪ ਦੀ ਸਰਕਾਰ, ਆਪ ਦੇ ਦਵਾਰ, ਜੋ ਕਿ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਦਾ ਮਿਸ਼ਨ ਹੈ ਤੇ ਘਰ ਘਰ ਮਿਲ ਕੇ ਸੁਵਿਧਾ ਦੇਣੀ ਹੈ। ਜਿਵੇਂ ਕਿ ਪਿਛਲੇ ਤੁਸੀਂ ਥੋੜੇ ਦਿਨ ਪਹਿਲਾਂ ਦੇਖਿਆ ਹੋਣਾ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਮਾਨਯੋਗ ਔਰ ਸ਼ੁਰੂਆਤ ਕਰਕੇ ਗਏ ਆ, ਦਸ ਸੌ ਛਿਹੱਤਰ ਤੇ ਤੁਸੀਂ ਫੋਨ ਕਰੋ ਤੇ ਤੁਹਾਡੇ ਘਰੇ ਆ ਕੇ ਕੰਮ ਕਰਕੇ ਜਾਣਗੇ। ਤੇ ਅੱਜ ਤੁਸੀਂ ਦੇਖਿਆ ਹੋਣਾ ਪਹਿਲੀ ਵਾਰੀ ਹੋਇਆ ਵਾ ਔਰ ਕੈਂਪ ਲੱਗ ਰਹੇ ਨੇ, ਲੋਕਾਂ ਨੂੰ ਬੁਲਾ ਕੇ ਪੁੱਛਿਆ ਜਾ ਰਿਹਾ ਵੀ ਤੁਹਾਡਾ ਕੋਈ ਕੰਮ ਰਹਿ ਤਾਂ ਨਹੀਂ ਗਿਆ, ਜੇ ਰਹਿ ਗਿਆ ਤਾਂ ਕੋਈ ਦਿੱਕਤ ਆ ਰਹੀ ਹੈ ਤੇ ਲਿਆਓ, ਅਸੀਂ ਹੁਣੇ ਅਮਗੇ ਕਰਕੇ ਤੋਰੀਏ। ਅੱਜ ਆ ਦੇਖੋ ਟੇਬਲ ਲੱਗੇ ਹੋਏ ਨੇ ਅਲੱਗ-ਅਲੱਗ ਤੇ ਆ ਕੇ ਕੰਮ, ਅੱਜ ਸ਼ਨੀਵਾਰ ਦਾ ਦਿਨ ਆ, ਛੁੱਟੀ ਦਾ ਦਿਨ ਆ, ਤੇ ਫਿਰ ਵੀ ਮਿਲ ਕੇ ਸਰਕਾਰੀ ਮੁਲਾਜ਼ਮ ਕੰਮ ਕਰ ਰਹੇ ਨੇ, ਕਿਉਂਕਿ ਅਸੀਂ ਲੋਕਾਂ ਦੇ ਮਿਲ ਕੇ ਸੇਵਾਦਾਰ ਆ ਔਰ ਲੋਕਾਂ ਦੀ ਮਤਲਬ ਕਿ ਟੈਕਸਾਂ ਦੇ ਵਿੱਚੋਂ ਤਨਖਾਹ ਮਿਲਦੀ ਆ, ਲੋਕਾਂ ਦੀ ਕੀਮਤੀ ਵੋਟ ਨਾਲ ਅਸੀਂ ਐਮ ਐਲ ਏ ਬਣੇ ਆ ਤੇ ਸਾਡਾ ਡਿਊਟੀ ਆ ਲੋਕਾਂ ਦੇ ਕੰਮ ਕਰਨਾ ਔਰ ਉਹਨਾਂ ਨੂੰ ਸੁਵਿਧਾ ਦੇਣਾ ਤੇ ਉਹਨਾਂ ਨੂੰ ਦਿੱਕਤਾਂ ਦੂਰ ਕਰਨੀਆਂ। ਤੇ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਔਰ ਦਵਾਈ, ਪੜ੍ਹਾਈ, ਰੁਜ਼ਗਾਰ ਤੇ ਨਾਲ Punjab ਦੇ ਵਿੱਚੋਂ ਕਰਪਸ਼ਨ, ਨਸ਼ਾ, ਗੁੰਡਾਗਰਦੀ ਖਤਮ ਕਰਕੇ ਘਰ ਘਰ ਸੁਵਿਧਾ ਦੇਣੀ ਤੇ ਰੰਗਲਾ Punjab ਬਣਾਉਣ ਦਾ ਮਿਸ਼ਨ ਪੂਰਾ ਹੋਊਗਾ।
ਤਾਂ ਜਿਸ ਤਰ੍ਹਾਂ ਤੁਸੀਂ ਵੀ ਪਹੁੰਚੇ ਹੋ, ਲੱਗਦਾ ਕਿ ਜਿਹੜੇ ਕਿਸੇ ਵਿਅਕਤੀ ਨੂੰ ਜਿਹੜੀ ਗਰੰਟੀ ਦੀ ਲੋੜ ਜਾਂ ਕੋਈ ਸਿਗਨੇਚਰਾਂ ਦੀ ਲੋੜ ਹੋਊਗੀ, ਉਹ ਇੱਥੇ ਨਾਲ ਦੀ ਨਾਲ ਹੀ ਜਿਹੜਾ ਉਹਦਾ ਮਸਲਾ ਹੱਲ ਹੋ ਜਾਊਗਾ?
ਮੈਂ ਤੁਹਾਨੂੰ ਦੱਸਿਆ ਵੀ ਇਹ ਦੇਖੋ, ਹੁਣੇ ਡੀ ਸਾਹਿਬ ਵੀ ਪਹੁੰਚ ਰਹੇ ਆ, ਸਾਰੇ ਤਹਿਸੀਲਦਾਰ ਸਾਹਿਬ ਬੈਠੇ ਨੇ, ਨਾਇਬ ਤਹਿਸੀਲਦਾਰ ਬੈਠੇ ਨੇ, ਕਾਨੂੰਗੋ ਬੈਠੇ ਨੇ, ਪਟਵਾਰੀ ਬੈਠੇ ਨੇ, ਸਾਰੇ ਦੇ ਸਾਰੇ ਆਪਣੀਆਂ ਜਿਲਤਾਂ ਲਈ ਬੈਠੇ ਨੇ, ਆਪਣੇ ਮਤਲਬ ਕਿ ਸਾਰੀਆਂ ਬੁੱਕਾਂ ਲਈ ਬੈਠੇ ਨੇ। ਔਰ ਸਾਰਿਆਂ ਨੂੰ ਮੈਸੇਜ ਲਾਇਆ ਗਿਆ, ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ ਵੀ ਜੇ ਕਿਸੇ ਦਾ ਕੋਈ ਕੰਮ ਪੈਂਡਿੰਗ ਚੱਲਿਆ ਆ ਰਿਹਾ, ਕੋਈ ਪ੍ਰੋਬਲਮ ਆਈ ਆ, ਤੇ ਇਸੇ ਐਟ ਏ ਟਾਈਮ ਆ ਐਟ ਏ ਟਾਈਮ ਕਰਕੇ ਤੋਰ ਰਹੇ ਨੇ ਔਰ ਕੋਈ ਵੀ ਦਿੱਕਤ ਨਹੀਂ ਆਊਗੀ ਆਉਣ ਵਾਲੇ ਸਮੇਂ 'ਚ, ਕਿਉਂਕਿ ਡੇਢ ਸਾਲ, ਪੌਣੇ ਦੋ ਸਾਲ ਹੋਏ ਨੇ ਸਰਕਾਰ ਬਣੀ ਨੂੰ। ਪੌਣੇ ਦੋ ਸਾਲ ਦੇ ਵਿੱਚ ਜਿਵੇਂ ਕਿ ਇਤਿਹਾਸਕ ਸਰਕਾਰ ਬਣਾਈ ਆ Punjab ਵਾਸੀਆਂ ਨੇ ਬਾਨਵੇਂ ਸੀਟਾਂ ਦੇ ਕੇ, ਤੇ ਪੌਣੇ ਦੋ ਸਾਲ 'ਚ ਇਤਿਹਾਸਕ ਕੰਮ ਹੋਏ ਨੇ ਤੇ ਕਹਿ ਸਕਦੇ ਆ ਵੀ ਚੁਹੱਤਰ ਸਾਲ ਦਾ ਸਿਸਟਮ ਸਹੀ ਕਰਨ ਨੂੰ ਸਮਾਂ ਜ਼ਰੂਰ ਲੱਗ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਕਿ ਇਹ ਦਿੱਕਤਾਂ ਸਾਰੀਆਂ ਦੂਰ ਹੋ ਜਾਣਗੀਆਂ ਤੇ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਊ, ਘਰ ਘਰ ਜਾ ਕੇ ਕੰਮ ਹੋਣਗੇ ਲੋਕ।
ਜੀ ਬਿਲਕੁਲ, ਇਹ ਸਨ ਵਿਧਾਇਕ ਦਲਜੀਤ ਸਿੰਘ ਭੋਲਾ ਗਰੇਵਾਲ, ਜਿਨ੍ਹਾਂ ਨੇ ਕਿਹਾ ਕਿ ਲੋਕਾਂ ਦੇ ਕੰਮ ਜਿਹੜੇ ਨੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਸਰਕਾਰ ਤੁਹਾਡੇ ਦਰਬਾਰ। ਕਹਿੰਦੇ ਕਿ ਆ ਜਿਹੜੇ ਕੰਮ ਨੇ ਲੋਕਾਂ ਦੇ ਕੰਮ, ਲੋਕਾਂ ਦੇ ਵਿੱਚ ਜਾ ਕੇ, ਲੋਕਾਂ 'ਚ ਪਹੁੰਚ ਕੇ ਜਿਹੜੇ ਉਹਨਾਂ ਦੇ ਮਸਲੇ ਨੇ ਹੱਲ ਕੀਤੇ ਜਾਣਗੇ। ਜੇਕਰ ਕਿਸੇ ਦਾ ਵੀ ਕੰਮ ਪੈਂਡਿੰਗ ਹੈ, ਉਹ ਇੱਥੇ ਆ ਕੇ ਕਰਵਾ ਸਕਦਾ, ਕਿਉਂਕਿ ਇੱਥੇ ਜਿਹੜੇ ਨੇ ਹਰ ਤਰ੍ਹਾਂ ਦੇ ਅਧਿਕਾਰੀ, ਅਸੀਂ ਕਹਾਂਗੇ ਕਿ ਪਟਵਾਰੀ ਤੋਂ ਲੈ ਕੇ ਤਹਿਸੀਲਦਾਰ ਤੱਕ ਮੌਜੂਦ ਰਹਿਣਗੇ। ਖੁਦ ਵਿਧਾਇਕ ਸਾਹਿਬ ਪਹੁੰਚੇ ਨੇ। ਕੁਝ ਹੀ ਸਮੇਂ ਵਿੱਚ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਗ ਜਿੰਪਾ, ਜੋ ਕਿ ਇਸ ਵਿਭਾਗ ਨਾਲ ਸੰਬੰਧਿਤ ਨੇ, ਉਹ ਵੀ ਪਹੁੰਚਣਗੇ। ਲੋਕਾਂ ਦੇ ਮਸਲੇ ਹੱਲ ਕੀਤੇ ਜਾਣਗੇ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।